ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੱਡੇ ਸਭਰਾ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਪੱਟੀ ਤੋਂ ਕੋਈ 10 ਕੁ ਕਿਲੋਮੀਟਰ ਦੀ, 8-10 ਕਿਲੋਮੀਟਰ ਦੀ ਦੂਰੀ ਤੇ ਪਿੰਡ ਵੱਡੇ ਸਭਰਾ ਤੇ ਬੁਰਜ ਡੇਅਰੀ ਫਾਰਮ ਤੇ ਆਏ ਆ ਡਾਕਟਰ ਸਾਹਿਬ ਸਿੰਘ ਹੋਣਾਂ ਦੇ ਕੋਲ। ਹਰੀਕੇ ਪੱਤਨ ਤੋਂ ਕੋਈ 8-10 ਕਿਲੋਮੀਟਰ ਦੀ ਦੂਰੀ ਹੈ ਸਾਰੀ ਤੇ ਬਿਲਕੁਲ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਪਿੰਡ ਵੱਡੇ ਸਭਰਾ, ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਤੇ ਵੱਡੀ ਗਿਣਤੀ ਦੇ ਵਿੱਚ ਮਾਲ ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਵੈਸੇ ਨਗ ਆਪਾਂ ਤੁਹਾਨੂੰ 9 ਦਿਖਾਉਣੇ ਆ ਟੋਟਲ, ਤੇ ਦੋ ਭਾਗਾਂ ਦੇ ਵਿੱਚ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ। ਇੱਕ ਪਹਿਲਾ ਭਾਗ ਤੁਸੀਂ ਇਹ ਦੇਖ ਰਹੇ ਜਿਹਦੇ ਵਿੱਚ ਪੰਜ ਵਹਿੜਾਂ ਆਪਾਂ ਤੁਹਾਨੂੰ ਕਵਰ ਕਰ ਦਿੱਤੀਆਂ ਨੇ ਤੇ ਚਾਰ ਵਹਿੜਾਂ ਤੁਹਾਨੂੰ ਸੈਕੰਡ ਭਾਗ ਦੇ ਵਿੱਚ ਆਪਾਂ ਉਹ ਵੀ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਬਾਕੀ ਪੂਰੀ ਤਸੱਲੀ ਦੇ ਨਾਲ ਮਾਲ ਤੁਹਾਨੂੰ ਦਿਖਾ ਦਿਆਂਗੇ। ਸੂਏ ਸੁਆਏ ਨਗ ਨੇ ਸਾਰੇ। ਇੱਕ ਜਿਹੜੀ ਐਰ ਸ਼ਹਿਰ ਦੇ ਵਿੱਚ ਵਹਿੜ ਆ ਉਹ ਗੱਭਣ ਆ ਤੇ ਬਾਕੀ 8 ਨਗ ਜਿਹੜੇ ਸੂਏ ਸੁਆਏ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ 31 ਜਨਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ 2 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਜਰਸੀ ਬਰੀਡ ਦੇ ਵਿੱਚ ਵਹਿੜਾਂ ਦਿਖਾ ਦਿਆਂਗੇ ਤੁਹਾਨੂੰ, HF ਦੇ ਵਿੱਚ ਕ੍ਰਾਸ ਤੇ ਸਾਹੀਵਾਲ ਦੇ ਵਿੱਚ ਕ੍ਰਾਸ, ਐਰ ਸ਼ਹਿਰ ਦੇ ਵਿੱਚ ਅੱਜ ਵਹਿੜਾਂ ਹੋਣ ਵਾਲੀਆਂ ਨੇ। ਕਰਦੇ ਆ ਗੱਲਬਾਤ ਪੂਰੀ, ਲੈਂਦੇ ਡਿਟੇਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਮਹਾਰਾਜ ਠੀਕ ਠਾਕ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਬਾਬਾ ਬੁੱਢਾ ਸਾਹਿਬ।
ਠੀਕ ਆ ਜੀ। ਡਾਕਟਰ ਸਾਹਿਬ, ਵੈਸੇ ਅੱਜ ਵਹਿੜਾਂ ਆਪਣੇ ਕੋਲ 9-10 ਨਗ ਹੈਗੇ ਆ ਮੌਜੂਦ
ਹਾਂਜੀ ਹਾਂਜੀ, ਜੇ ਆਪਾਂ ਪਹਿਲ ਕਰ ਲਈਏ, ਪਹਿਲ ਦੇ ਆਧਾਰ ਤੇ ਗੱਲ ਕਰੀਏ ਜਰਸੀ ਜਿਆਦੀ ਆਪਾਂ ਜਰਸੀਆਂ ਵਿਖਾ ਦੀਆਂ ਜੀ, ਐਰ ਸ਼ਹਿਰ ਤੇ ਜਰਸੀ।
ਵੀ ਜਰਸੀ ਜਰਸੀ ਹੋਈ ਪਈ ਹੈ, ਡਿਮਾਂਡ ਜ਼ਿਆਦਾ ਵੱਧ ਗਈ ਆ।
ਹਾਂ ਹਾਂਜੀ ਹਾਂਜੀ, ਤੇ ਜਿਹੜੀ ਦੂਜੀ ਵੀਡੀਓ ਦੇ ਵਿੱਚ ਆਪਾਂ ਉਹ HF ਕਰਾਂਗੇ ਵੱਡੀਆਂ ਵੈੜਾਂ।
ਉਹ ਵੱਡੀਆਂ ਵੱਛੀਆਂ ਉਹਦੇ ਚ ਕਰਤੀਆਂ।
ਹਾਂਜੀ, ਵੱਡੀਆਂ ਵੈੜਾਂ ਦੂਜੇ ਪੂਰ ਚ ਕਰਤੀਆਂ ਜੀ।
ਠੀਕ ਆ ਵੀਰ।
ਹਾਂਜੀ
ਲਓ ਵੀ ਦੋਸਤੋ, ਅੱਜ ਬਿਲਕੁਲ ਜਿਹੜੇ ਕ੍ਰੋਸ ਵਿੱਚ ਵਹਿੜਾਂ ਹੋਣਗੀਆਂ ਤੇ ਜ਼ਿਆਦਾਤਰ ਜਿਹੜੇ ਜਰਸੀ ਅੰਗ ਦੇ ਵਿੱਚ ਨਗ ਨੇ ਉਹ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿਆਂਗੇ। ਪਸ਼ੂ ਸਾਰੇ ਸੂਏ ਸਵਾਏ ਆ ਤੇ ਡਿਟੇਲ ਇੱਕ ਪਾਸਿਓਂ ਸ਼ੁਰੂਆਤ ਆਪਾਂ ਕਰ ਲੈਂਦੇ ਆ, ਠੀਕ ਆ ਜੀ। ਤੇ ਡਾਕਟਰ ਸਾਹਿਬ ਪਹਿਲੇ ਨੰਬਰ ਇਧਰੋਂ ਕਰਦੇ ਹਾਂ ਸ਼ੁਰੂਆਤ ਜਰਸੀਆਂ ਤੋਂ।
ਹਾਂਜੀ ਹਾਂਜੀ ਸੰਧੂ ਸਾਹਿਬ, ਜ਼ਿਆਦਾਤਰ ਤਾਂ ਮੈਨੂੰ ਲੱਗਦਾ ਵੱਛੀਆਂ ਹੀ ਆਈਆਂ ਅੱਜ ਤੇ।
ਮਗਰ ਵੱਛੀਆਂ ਹੀ ਆ।
ਹਾਂਜੀ, ਪਿਛਲੀ ਵਾਰੀ ਸਾਰੇ ਵੱਛੇ ਹੀ, ਤੇ ਐਤਕੀ ਵੱਛੀਆਂ ਹੀ ਆ।
ਅੱਛਾ, ਮਗਰ ਐਤਕੀਂ ਵੱਛੀਆਂ ਆ ਗਈਆਂ।
ਬਾਕੀ ਜਰਸੀਆਂ ਜਿੰਨੀਆਂ ਕਿ ਸੰਧੂ ਸਾਹਿਬ ਆਪਾਂ ਲਿਆਂਦੀਆਂ, ਤੁਸੀਂ ਤੇ ਚਲੋ ਵੀਡੀਓ ਕਵਰ ਕੀਤੀ ਆ, ਵੱਛੀਆਂ ਵਾਲੀ ਕੀਤੀ ਆ, ਤੇ ਜਰਸੀ ਦੀ ਡਿਮਾਂਡ ਵੀ ਜ਼ਿਆਦਾ ਜੇ, ਤੇ ਪੈਸੇ ਲਾ ਕੇ ਫੇਰ ਚੀਜ਼ ਮਿਲਦੀ ਜੇ।
ਹਾਂ ਹਾਂ, ਬਸ ਬਸ ਜੀ,
ਆਪਣੇ ਕੋਲ ਬੜੀ ਬੜੀ ਚੰਗੀ ਵੱਛੀ ਐ ਵਕਤ ਜਰਸੀ ਬੱਝੀ ਐ ਸ਼ਹਿਰ ਤੇ ਜਰਸੀ। ਇਹਦੀ ਗੱਲ ਕਰੀਏ, ਇਹ ਚਾਰੇ ਦੰਦ ਜੇ, ਚੌਗੀ ਕਨਫਰਮ ਆ, ਤੇ ਪਿੱਛੇ ਜਿਗ ਦੀ ਵੱਛੀ ਆ ਜੀ, ਜਿਗ ਸੀਮਨ ਦੀ।
ਠੀਕ ਆ ਜੀ। ਹੂੰ ਹੂੰ ਅੱਛਾ ਜੀ, ਮਗਰ ਜਿਗ ਸੀਮਨ ਦੀ ਵੱਛੀ ਆ। ਲਓ ਜੀ, ਨਾੜੂ ਨਾਲ ਆ।
ਹਾਂਜੀ, ਵੱਛੀ ਬੜੀ ਕਮਾਲ ਦੀ ਜੇ।
ਅੱਜ ਕਿੰਨਵੇਂ ਦਿਨ ਚ ਆ?
ਇਹ ਤੀਜਾ ਦਿਨ ਹੋਇਆ ਸੰਧੂ ਸਾਹਿਬ।
ਤੀਜਾ ਦਿਨ ਆ ਜੀ।
ਹਾਂਜੀ, ਜੇਰ ਜੂਰ ਦੀ ਆਪਣੇ ਕੋਲੇ ਪ੍ਰੋਪਰ ਵੀਡੀਓ ਪਈ ਆ, ਤੇ 14 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਠੀਕ, ਇਹ ਪਲੂਣ ਆ ਨਾ ਡਾਕਟਰ?
ਹਾਂ, ਪਲੂਨ ਚ ਪਲੂਨ।
ਠੀਕ ਆ। ਲਓ ਚੌਗੀ ਵੱਛੀ ਆ ਦੋਸਤੋ, ਪਲੂਣ ਪਹਿਲਾ ਸੂਆ ਵੱਛੀ ਸੂਈ ਆ ਤੇ 14 ਲੀਟਰ ਹੁਣ ਕੋਈ ਵੀਰ ਬੋਲਾ ਹੀ ਸਮਝ ਰਿਹਾ, ਠੀਕ ਆ ਜੀ। 14 ਲੀਟਰ ਤੋਂ ਸਟਾਰਟਿੰਗ ਕੀਤੀ ਆ। ਆਹ ਦੇਖੋ, ਸੋ ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ।
ਬਾਕੀ ਲਾਈਟ ਚਮਕ ਬੜੀ ਵਧੀਆ ਸੰਧੂ ਸਾਹਿਬ, ਰਾਜੀ ਬੜੀ ਜ਼ਿਆਦੀ ਆ, ਸਾਂਭੀ ਬਹੁਤ ਜ਼ਿਆਦੀ ਕਿਸੇ ਨੇ, ਨਗੀਨਾ ਹੀ ਜੇ।
ਆਹ ਦੇਖੋ, ਆਹ
ਤੇ ਕਿਸੇ ਨੇ ਆਨਲਾਈਨ ਵੀ ਬੈੜ ਖਰੀਦੀ ਕਰਨੀ ਹੈ ਨਾ, ਤਾਂ ਵੀ ਆਪਣੀ ਉਹਦੀ ਭੂਰ ਦੀ ਤੇ ਪਿੱਛੇ ਦੀ ਗਰੰਟੀ ਜੇ।
ਆਹ ਠੀਕ ਆ ਜੀ।
ਹੁਣ ਪਿਛਲੀਆਂ ਜਿਹੜੀਆਂ ਜਰਸੀਆਂ ਸੀ, ਉਹ ਇੱਕ ਅਟਾਰੀ ਚਲ ਗਈ ਤੇ ਇੱਕ ਇਧਰਲੀ ਕੋਟਕਪੂਰੇ ਵਾਲੀ ਸਾਈਡ ਤੇ ਜੀ।
ਅੱਛਾ ਜੀ, ਇੱਕ ਮਾਲਵੇ ਤੇ ਇੱਕ ਮਾਝੇ ਚ।
ਆਨਲਾਈਨ ਹੀ ਉਹਨਾਂ ਖਰੀਦੀ। ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਜਰਸੀ ਬਰੀਡ ਤੁਸੀਂ ਚੈੱਕ ਕਰੋ, ਪਲੂਣ ਪਹਿਲਣ ਵੱਛੀ ਸੂਈ ਆ, ਚੌਕੀ ਮੂੰਹੋਂ ਦੰਦੀ, ਮਗਰ ਜਿਗ ਦੀ ਵੱਛੀ ਆ, ਫੀਮੇਲ ਕਾਫ ਨੇ ਇਹਨੇ ਜਨਮ ਦਿੱਤਾ ਤੇ 14 ਲੀਟਰ ਅੱਜ ਕੋਈ ਦੂਜੇ ਤੀਜੇ ਚੌਥੇ ਦਿਨ ਦੇ ਦੌਰਾਨ ਕੋਈ ਬੋਲਾ ਮੰਨ ਲਏ ਭਰਾ, ਫਾੜੀ ਵਾਲਾ ਹਵਾਨਾ ਚੱਡਾ, ਸਾਫ ਸੁਥਰਾ ਲੇਵਾ, ਸੋ ਚੋਣ ਚਾਣ ਇੱਕ ਨੰਬਰ ਆ।
ਸੰਧੂ ਸਾਹਿਬ, ਦੂਜੇ ਨੰਬਰ ਤੇ ਜੇ ਆਪਾਂ ਨੂੰ ਜਰਸੀਆਂ ਮਿਲ ਜਾਣ ਨਾ 10 ਦੀਆਂ 10 ਹੀ, ਤੇ ਮੈਂ 10 ਹੀ ਜਰਸੀਆਂ ਲੈ ਆਵਾਂ।
ਆਹ ਤੇ ਆਪਾਂ ਕੋਈ ਨਹੀਂ, ਬਾਕੀ ਆਪਾਂ ਅਪੀਲ ਵਿੱਚ ਕਰਦੇ ਨੇ, ਬੇਨਤੀ ਸਾਰੇ ਭਰਾਵਾਂ ਨੂੰ, ਕਿਸੇ ਨੇ ਸੇਲ ਕਰਨੀਆਂ ਵੇਚਣੀਆਂ ਨੇ ਤੇ ਜਰੂਰ ਸੰਪਰਕ ਕਰ ਲੈਣ।
ਇੰਨਾ ਸ਼ੌਂਕ ਪਿਆ ਜੀ ਇਹਨਾਂ ਦਾ। ਹਾਂਜੀ, ਹਾਂ ਹਾਂ, ਜ਼ਰੂਰ ਜ਼ਰੂਰ ਕਨੈਕਟ ਕਰਨਾ ਆਪਣੇ ਨਾਲ, ਆਪਾਂ ਇਸ ਤਰ੍ਹਾਂ ਹੀ ਵੀਡੀਓ 'ਚ ਮੰਗਾ ਲਾਂਗੇ।
ਠੀਕ ਹੈ ਜੀ। ਤੇ ਬਾਕੀ ਡਾਕਟਰ ਸਾਹਿਬ ਕੋਈ ਭੂਰ ਛੱਟੇ ਤੋਂ ਰਹਿਤ?
ਮੈਂ ਕਿਹਾ ਸੰਧੂ ਸਾਹਿਬ, ਪੂਰਾ ਵੇਰ ਵਾਪਸ ਭੇਜ ਦੇ, ਆਉਣ ਜਾਂਦਾ ਭਾੜਾ ਵੀ ਮੇਰਾ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੰਡੀ ਧੀਰੀ ਜਰਸੀ ਬਰੀਡ ਦੇ ਵਿੱਚ ਵੱਛੀ ਤੁਹਾਨੂੰ ਦਿਖਾਤੀ ਆ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ।
ਹਾਂਜੀ।
ਤੇ ਡਾਕਟਰ ਸਾਹਿਬ ਕੀ ਡਿਮਾਂਡ, ਕੀ ਮੁੱਲ ਕਰਦੇ ਇਹਦਾ?
ਮੁੱਲ ਸੰਧੂ ਸਾਹਿਬ ਜੋ ਇਹਦਾ ਮਰਜ਼ੀ ਕਰ ਲਈਏ, ਇਹ ਆਪਾਂ 90,000 ਦੀ ਦੇ ਦਾਂਗੇ।
90,000 ਦੀ, ਤੇ ਜਿੱਥੇ ਤੱਕ ਆਪਾਂ ਛੱਡਣੀ ਆ ਤੇ ਮਾਨਤਾਨ ਕਰਦਿਆ ਕਰੋ।
ਹਾਂਜੀ, 88,000 ਦੀ, 2000 ਰੁਪਇਆ ਛੋੜ।
ਆਉਂਦੇ ਵੀ ਵੀਰ ਤੂੰ ਜ਼ਰਾ ਮਾਨਤਾਨ ਰਾਸਿਆਂ ਘੱਟ ਕਰਾਉਣਾ। ਮੈਂ ਕਿਹਾ ਵੀ ਬੰਦੇ ਸਾਡੇ ਆਪਦੇ ਵਪਾਰੀ ਭਰਾ ਸਿਆਣੇ ਆ ਵੀ ਉੱਥੇ ਕੁ ਦੇ ਦਿੰਦੇ ਆ ਵੀ।
ਨਹੀਂ, ਵੱਛੀ ਵੀ ਸੰਧੂ ਸਾਹਿਬ ਚੌਕੀ ਜੇ, ਤੁਹਾਨੂੰ ਇਹ ਪਤਾ ਬਰੀਡ ਦੇ ਵਿੱਚ ਪੈਸੇ ਲਾ ਕੇ ਚੀਜ਼ ਮਿਲਦੀ ਜਰਸੀਆਂ ਦੇ ਵਿੱਚ, ਹੋਰ ਨਹੀਂ।
ਆ ਚਲੋ ਪੈਸੇ ਤਾਂ ਲਾਈਦੇ ਆ, ਪਰ ਜਿੰਨਾ ਵੀ ਰਿਆਇਤ ਹੋ ਸਕੇ ਜ਼ਰੂਰ ਰਿਆਇਤ ਕਰਿਆ ਕਰੋ।
ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਸੰਧੂ ਸਾਹਿਬ, ਜਿਹੜਾ ਦੂਰ ਆਊ।
ਲਓ ਵੀ ਵੱਛੀ ਦੋਸਤੋ 88,000 ਦੀ ਡਾਕਟਰ ਕਹਿੰਦਾ ਵੀ ਆਪਾਂ ਦਵਾਂਗੇ। ਫਿਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਹ ਜਰਸੀ ਫਿਰ ਕੀ ਆਂਦੀ ਆ ਡਾਕਟਰ?
ਇਹ ਸੰਧੂ ਸਾਹਿਬ 20 ਲੀਟਰ ਇਸ ਵਕਤ ਦੁੱਧ ਤੋਂ ਸਟਾਰਟਿੰਗ ਦੇ।
20 ਲੀਟਰ ਤੋਂ।
ਹਾਂਜੀ, ਇਹ 10ਵਾਂ ਦਿਨ ਅੱਜ, ਤੇ ਬੱਚੀ ਇੰਨੀ ਕਮਾਲ ਦੀ ਹੈ ਨਾ ਵੀ ਗੱਲ ਹੀ ਛੱਡ ਦੋ ਪਿੱਛੇ।
ਅੱਜ ਕਿੰਨੇ ਦਿਨਾਂ ਚ? ਅੱਜ 10 ਦਿਨਾਂ ਚ। ਹਾਂ ਅੱਛਾ ਜੀ, 10 ਦਿਨਾਂ ਦੀ ਸੂਈ ਆ, 20 ਲੀਟਰ, ਮਗਰ ਵੀ ਵੱਛੀ ਆ, ਦਿਖਾਵਾਂਗੇ।
ਹਾਂਜੀ ਹਾਂਜੀ, ਬੱਚੀ ਪਿਓਰ ਜਿਗ ਸ਼ਾਟ ਦੀ ਉਹ,
ਠੀਕ ਆ ਜੀ। ਲਓ ਵੀ ਮਗਰ ਜਿਗ ਜਿਗ ਸ਼ਾਰਟ ਦੀਆਂ ਹੋਈਆਂ ਪਈਆਂ ਵੱਛੀਆਂ 'ਚ।
ਤੇ ਕਿਤੇ ਕਮਾਲ ਹੀ ਲੱਗੀ ਸੰਧੂ ਸਾਹਿਬ, ਜਿਹੜੀ ਅਸਲ ਪਿਓਰ ਜਰਸੀ ਹੈ ਨਾ, ਨਗੀਨਾ ਹੀ ਆ।
ਆਹ ਦੇਖੋ, ਆਹ ਕਰੋ ਚੈੱਕ ਜੀ।
ਹਾਈਟ ਵੇਖੋ ਕਿੰਨੀ ਲੰਮੀ ਹੈ ਰੇਲ ਗੱਡੀ ਜਿੱਡੀ।
ਲਓ ਜੀ, ਲੰਬਾਈ ਲੰਬੂਈ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ। ਸੋ 20 ਲੀਟਰ ਅੱਜ 10ਵੇਂ ਦਿਨ ਦੇ ਦੌਰਾਨ ਆ। ਸੋ 20 ਲੀਟਰ ਦੁੱਧ ਦੇ ਥੱਲੇ ਦੋਸਤੋ ਹਾਜ਼ਰ ਆ, ਮਗਰ ਜਿਗ ਸ਼ਾਟ ਦੀ ਵੱਛੀ ਆ, ਫੀਮੇਲ ਕਾਫ ਆ ਇਸ ਵੈੜ ਦੇ। ਸੂਆ ਡਾਕਟਰ ਦੂਜਾ ਸੀ।
ਹਾਂਜੀ, ਦੂਜਾ ਜੀ। ਤੇ ਚਵਾਈ ਸੰਧੂ ਸਾਹਿਬ ਏਡੀ ਲੱਗੀ ਵੀ ਮਾਲਕ ਦੀ ਕਿਰਪਾ ਹੀ ਆ।
ਠੀਕ ਹੈ ਬਈ। ਲਓ ਵੀ ਬਾਕੀ ਰੰਗ ਫੈਸ਼ਨ ਫੂਸ਼ਨ ਕਰੋ ਚੈੱਕ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਹੈ, ਬੂਥੀ ਬਾਤੀ ਬਿਲਕੁਲ ਛੋਟੀ, ਲੰਬਾਈ ਪੂਰੀ ਆ ਤੇ ਥੱਬਿਆਂ ਦਾ ਲੇਵਾ ਕਰਮ ਵਾਲੀ ਲਈ ਖੜੀ ਹੈ। ਠੀਕ ਹੈ ਜੀ। ਸੋ ਵੱਛੀ ਬਹੁਤ ਜ਼ਿਆਦਾ ਦੋਸਤੋ ਜ਼ਬਰਦਸਤ ਆ, ਫੁੱਲ ਕਮਾਲ ਦੀ ਹੈ। ਤੇ ਆਹ ਮਗਰ ਵੱਛੀ ਆ, ਅੱਜ 10 ਦਿਨਾਂ ਦਾ ਬੱਚਾ ਆ, ਕਰੋ ਚੈੱਕ ਜੀ।
ਸੰਧੂ ਸਾਹਿਬ, ਇੰਨੇ ਦੁੱਧ ਦੇ ਵਿੱਚ ਵਹਿੜਾਂ ਬੜੀਆਂ ਘੱਟ ਮਿਲਦੀਆਂ ਜਰਸੀਆਂ।
ਹਾਂ
ਦੁੱਧ ਕਹਿ ਦੇਣਾ ਤੇ ਮੁੜ ਕੇ ਚਵਾਉਣਾ, ਆਪਾਂ ਚਵਾ ਕੇ ਦੇਵਾਂਗੇ। ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ, ਤਸੱਲੀ ਕਰਕੇ। ਬਾਕੀ ਕੰਨ ਵੇਖੋ, ਅਸਲੀ ਜਿਹੜੀ ਬਰੀਡ ਕੁਆਲਿਟੀ ਦੀ ਗੱਲ ਕਰੀਏ, ਕੰਨ ਵੇਖੋ ਕਿੱਡਾ ਸਮੋਲ ਜਿਹਾ ਕੰਨ, ਛੋਟਾ ਜਿਹਾ।
ਬਿਲਕੁਲ ਜੀ ਬਿਲਕੁਲ। ਹਾਂ ਬਿਲਕੁਲ ਛੋਟੇ ਜਿਹੇ ਕੰਨ, ਛੋਟੀ ਜਿਹੀ ਬੂਥੀ ਆ ਦੋਸਤੋ।
ਹਾਂਜੀ, ਇੱਕ ਉਂਗਲ ਹੀ ਵੇਖ ਲਓ, ਅੱਧੀ ਉਂਗਲ ਹੀ ਆ।
ਹਾਂ ਬਹੁਤ ਵਧੀਆ। ਡਾਕਟਰ ਇਹਦਾ ਮੁੱਲ ਅੱਜ ਕੀ ਰਹਿਣ ਵਾਲਾ ਫਿਰ?
ਇਹ 1.15 ਹੀ ਦੇ ਦਾਂਗੇ ਸੰਧੂ ਸਾਹਿਬ।
1.15 ਦੀ।
ਹਾਂਜੀ, ਇਹਦਾ ਸੰਧੂ ਸਾਹਿਬ ਪਤਾ ਕਿਉਂ ਆ? ਕਿਉਂਕਿ 20 ਲੀਟਰ ਦੇ ਵਿੱਚ ਜਰਸੀ ਤੁਹਾਨੂੰ HF ਤੇ ਕੱਢ ਹੀ ਦਿੰਦੀਆਂ ਵਾ, ਜਰਸੀਆਂ ਨਹੀਂ ਕੱਢਦੀਆਂ ਜੀ।
ਹਾਂ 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 ਵੀ ਚੰਗੀ ਨਸਲ ਬਰੀਡ ਹੋਵੇ ਫੇਰ ਕੋਈ 20 ਤੋਂ ਪਲੱਸ ਚੱਲਦੀਆਂ ਨੇ।
ਕੁਆਲਿਟੀ ਜ਼ਿਆਦੀ, ਕੁਆਲਿਟੀ ਦੇ ਪੈਸੇ ਸੰਧੂ ਸਾਹਿਬ ਇਹ ਵਹਿੜਾਂ ਦੇ ਤੁਹਾਨੂੰ ਮੈਂ ਦੱਸਾਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਦੋਸਤੋ 1.15 ਦੀ ਜਿਹੜੀ ਤੁਹਾਨੂੰ ਮਿਲੂਗੀ ਵੱਛੀ ਤੇ 20 ਲੀਟਰ ਦੇ ਥੱਲੇ ਹੁਣ ਹਾਜ਼ਰ ਆ।
ਜਿਹੜੀ ਚੀਜ਼ ਹੈ ਨਾ ਫਿਕਸ ਆਰਡਰ ਆ, ਬਾਕੀ ਲੇਵਾ ਥਣ ਲੇਵੇ ਤੇ ਜਿਹੜਾ ਗੈਪ ਚਾਹੀਦਾ, ਹਰ ਇਹ ਚ ਕੁਆਲਿਟੀ ਹੈਗੀ ਜੇ।
ਕਰੋ ਚੈੱਕ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਸੋ ਚੋਣ ਚਵਾ ਦੀ ਉਹ ਵੀ ਚੰਗੀ ਆ ਤੇ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੀ ਚੱਲਿਓ, ਠੀਕ ਆ ਜੀ। 1,15,000 ਡਿਮਾਂਡ, ਠੀਕ ਆ ਜੀ। ਸੋ ਅੱਗੇ ਨੈਕਸਟ ਇਧਰ ਆ ਓਕੇ।
ਸੰਧੂ ਸਾਹਿਬ, ਦੂਜਾ ਸੂਆ ਜੇ। ਤੇ ਇਹ ਵਕਤ 13-14 ਲੀਟਰ ਬੋਲਾ ਹੀ ਬੋਲਾ ਵਾ।
ਠੀਕ ਹੈ। ਤੇ ਦੂਜਾ ਸੂਆ ਇਹ ਅੱਜ ਕਿੰਨੇ ਦਿਨਾਂ ਦੀ ਸੂਈ ਆ?
ਤੇ ਹਾਂਜੀ, ਇਹ ਸੂਈ ਪਰਸੋਂ ਹੀ ਆ ਜੀ।
ਕਿੰਨੇ ਦਿਨ ਹੋ ਗਏ?
ਰਾਣੇ ਵੀਰ ਆ ਖੋਲੀ।
ਠੀਕ ਹੈ, ਠੀਕ ਹੈ।
ਹਾਂਜੀ।
ਲੈ ਵੀ ਇਹ ਪਰਸੋਂ ਦੀ ਸੂਈ ਆ। ਮਗਰ ਇਹਦੇ ਕੀ ਬੱਚਾ?
ਹਾਂਜੀ, ਬੱਚਾ ਜੀ, ਬੱਚਾ।
ਲਓ ਜੀ, ਪਰਸੋਂ ਦੀ ਸੂਈ ਆ, ਮਗਰ ਬੱਚਾ ਤੇ ਸੂਆ ਪਲੂਣ ਪਹਿਲਾ ਸੂਆ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਬੱਚੀ ਇਹ ਕਿੰਨਾ ਤੋਂ ਦੱਸਿਆ ਬੋਲਾ ਕੱਚਾ ਦੁੱਧ ਕਿੰਨਾ?
ਬੋਲਾ ਸੰਧੂ ਸਾਹਿਬ 12-13 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਜੇ।
ਅੱਛਾ ਜੀ, ਲਓ ਵੀ, ਠੀਕ ਆ ਜੀ।
ਹਾਂਜੀ।
ਸੋ ਹਾਈਟ ਮੀਡੀਅਮ ਦੇ ਵਿੱਚ ਆ ਤੇ ਪਲੂਣ ਪਹਿਲਾ ਸੂਆ ਇਹ ਬੱਚੀ ਸੂਈ ਆ, ਠੀਕ ਆ ਜੀ। ਮਗਰ ਦੇ ਬੱਚਾ ਮੇਲ ਕਾਫ।
ਥਾਨ ਥੁਨ ਸੰਧੂ ਸਾਹਿਬ ਬੜਾ ਕੁਆਲਿਟੀ ਵਾਲਾ ਲੱਗਾ ਹੈ। HF cross ਦੇ ਵਿੱਚ ਹੈ, ਗਰਮੀ ਦੀ ਜਾਨ ਜੀ।
ਹਾਂ, 12 ਲੀਟਰ ਦੱਸਿਆ ਹੁਣ।
ਹਾਂਜੀ, ਬੋਲਾ ਜੀ ਬੋਲਾ।
ਹਾਂ,
ਮਗਰ ਬੱਚਾ ਜੀ ਦਾ ਮੇਲ ਕਾਫ ਆ।
ਠੀਕ ਹੈ ਜੀ।
ਹਾਂਜੀ
ਲਓ ਵੀ ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ।
ਹਾਂਜੀ।
ਬਾਕੀ ਚੋਣ ਚਾਂਦੀ ਇਸੇ ਤਰ੍ਹਾਂ
ਮੌਕੇ ਸੰਧੂ ਸਾਹਿਬ ਜੇ ਧਾਰ ਚ ਕੋਈ 19-21 ਫਰਕ ਹੋਵੇ ਤੇ ਜਿਹੜਾ ਆਉਣ ਜਾਣ ਦਾ ਵੀ ਖਰਚਾ ਮੈਂ ਦਊਂ ਇੱਥੋਂ ਤੱਕ।
ਹਾਂ, ਹੱਥ ਹੁੱਥ ਫਰਾਉਂਦੀ ਹੈ।
ਬਿਲਕੁਲ ਠੰਡੀ ਸੰਧੂ ਸਾਹਿਬ, ਚਵਾਈ ਵੀ ਕਰਾ ਕੇ ਵਿਖਾਣੇ ਗੱਲ ਧਾਰਾ ਮਾਰਦੇ।
ਹਾਂ, ਠੀਕ ਹੈ ਜੀ। ਹਾਂ, ਠੀਕ ਆ। ਤੇ ਇਹਦਾ ਮੁੱਲ ਕੀ ਕਰਦਾ ਫਿਰ ਡਾਕਟਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, 55,000 ਦੀ ਜੱਸ ਨੂੰ ਦੇ ਦਾਂਗੇ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ 55,000 ਦੀ, ਠੀਕ ਆ। ਤੇ ਬਾਕੀ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ, ਸੋ ਹਾਂ, ਪਾ ਲਓ, ਕੋਈ ਨਹੀਂ, ਵੰਗਾ ਕੋਈ ਲਾਲਾ ਪੂਰਾ ਰੀਝ ਨਾਲ, ਕੋਈ ਨਹੀਂ।
ਆ ਵੇਖਿਓ ਸੰਧੂ ਸਾਹਿਬ।
ਲਓ ਜੀ, ਕਰੋ ਚੈੱਕ। ਠੀਕ ਆ ਜੀ।
ਹਾਂਜੀ।
ਇਹ 50,000 ਫਿਰ ਡਿਮਾਂਡ ਦੀ ਕਰਤੀ, 55,000।
ਨਹੀਂ ਸੰਧੂ ਸਾਹਿਬ, 55,000 ਰੁਪਏ।
ਵੇਖੀ ਕਿਤੇ ਹੈ, ਉਸੇ ਵੇਲੇ ਆ ਗਿਆ ਡਾਕਟਰ ਤਾਂ।
ਨਹੀਂ ਨਹੀਂ,
ਨਹੀਂ ਨਹੀਂ ਜੀ, ਜਾਂ ਬਾਕੀ ਮਾਨਤਨ ਹੁੰਦਾ ਰਹੂਗਾ ਹੈ।
ਕਰੂੰਗਾ ਕਰੂੰਗਾ ਸੰਧੂ ਸਾਹਿਬ।
ਲਓ ਵੀ ਛੋਟ ਛੱਪੇ ਹੁੰਦੇ ਰਹਿਣਗੇ, ਠੀਕ ਆ।
ਜ਼ਿਆਦਾ ਨਹੀਂ ਸੰਧੂ ਸਾਹਿਬ, 15 ਲੀਟਰ 16 ਲੀਟਰ ਦੁੱਧ ਚਵਾਈ ਜਾਊਗੀ, ਜ਼ਿਆਦਾ ਤਾਂ ਮੈਂ ਨਹੀਂ ਆਂਦਾ।
ਚਲੋ ਇੰਨਾ ਚਵਾਈ ਜਾਵੇ, ਥੋੜਾ ਹੁੰਦਾ ਦੁੱਧ।
ਹਾਂਜੀ ਹਾਂਜੀ। ਤੇ ਬਾਕੀ ਫੈਨ ਫੂਨ ਇਹਦੀ ਚੰਗੀ ਹੋਣੀ, ਗਰਮੀ ਦੇ ਵਿੱਚ ਜਾਨ ਪੈਣੀ ਹੈ ਜੀ, ਮੁੱਲ ਬੜਾ ਵਧੀਆ।
ਹਾਂ ਚਲੋ ਜੀ, ਠੀਕ ਆ। ਡਾਕਟਰ ਸਾਹਿਬ ਅੱਗੇ ਨੈਕਸਟ ਆ ਬੈਡ।
ਇਹ ਚੌਗੀ ਜੇ ਵੈੜ,
ਲਓ ਵੀ ਅੱਗੇ ਚਾਰ ਦੰਦ ਬੱਚੀ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਪਲੂਣ ਇਹ ਵੀ ਪਹਿਲਾਂ ਨਹੀਂ ਨਾ ਬੱਚੀ ਆ, ਮਗਰ ਬੱਚੀ ਆ ਗਈ ਆ।
ਪਹਿਲਣ ਪਹਿਲਣ ਤੇ ਮਗਰ ਵੱਛੀ ਜੇ।
ਇਹ ਕਿੰਨੇ ਕੁ ਦਿਨਾਂ ਦੇ ਵਿੱਚ ਚੱਲਣ ਡਈ ਏ?
ਇਹਨੂੰ ਅੱਜ ਚੌਥਾ ਦਿਨ ਹੋਇਆ ਜੀ ਸੂਈ ਨੂੰ।
4 ਦਿਨਾਂ ਦੀ ਸੂਈ ਆ।
ਹਾਂਜੀ, 14 ਲੀਟਰ ਚੋ ਕੇ ਫਿਰ ਲੈ ਕੇ ਜਾਵੇ ਕੋਈ ਵੀਰ ਭੈਣ ਭਰਾ, 14 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ।
ਬੌਲਾ ਫਿਰ ਡਾਕਟਰ ਕਿੰਨਾ ਕਿਤੇ ਥੱਲੇ? 14 ਲੀਟਰ ਬੌਲਾ। ਲਓ ਜੀ, ਠੀਕ ਆ ਜੀ। ਬਿਲਕੁਲ ਛਾਂਟਵਾ ਜਿਹਾ ਜਿਹੜਾ ਦੋਸਤੋ ਸਰੀਰ ਆ, ਪਿੰਡੇ ਪੁੰਡੇ ਦੀ ਛਾਂਟਵੀਂ ਜੀ ਆ ਤੇ ਤੀਜਾ ਚੌਥਾ ਤੀਜਾ ਚੌਥਾ ਦਿਨ ਹੀ ਆ।
ਲੰਮੀ ਲੰਮੀ ਚੰਗੀ ਆ ਤੇ ਬਾਕੀ ਲੇਵੇ ਲੂਵੇ ਦੀ ਬੜੀ ਖਬਰਦਾਰ ਜੇ ਕੁਆਲਿਟੀ।
ਆ ਲਓ ਜੀ, ਠੀਕ ਆ ਜੀ। ਬਿਲਕੁਲ ਬੰਦ ਲੇਵੇ ਦੇ ਵਿੱਚ ਫਿਕਸ ਹਵਾਨਾ ਚੱਡਾ ਤੇ 14 ਲੀਟਰ ਬੋਲਾ ਹੈ।
ਤੇ ਚਵਾਈ ਇਹਨੂੰ ਵੀ ਸੰਧੂ ਸਾਹਿਬ ਬੜੀ ਵਧੀਆ ਲੱਗੀ ਜੇ, ਚਵਾਈ ਇਹਦੀ ਵੀ ਖਬਰਦਾਰ ਹੀ ਜੇ। ਚਮਕ ਵੇਖੋ ਫਿਰ,
ਹਾਂ,
ਨਵੀਂ ਜੀ ਬੱਚੀ ਆ, ਨਵੀਂ ਉਮਰ ਦੀ।
ਲਓ ਵੀ ਚੌਕੀ ਦੱਸਿਆ ਫਿਰ।
ਹਾਂਜੀ ਹਾਂਜੀ ਸੰਧੂ ਸਾਹਿਬ ਕਰੋ।
ਹਾਂ, ਲਓ ਵੀ, ਚਾਰ ਦੰਦ ਵੱਛੀ ਆ, ਠੀਕ ਆ ਜੀ।
ਥਣ ਥੁਣ ਬੜਾ ਵਧੀਆ ਲੱਗਾ ਜੀ, ਕੁਆਲਿਟੀ ਵਾਲਾ।
ਲਓ ਜੀ, ਠੀਕ ਆ ਜੀ, ਇਹਦੇ ਥੱਲੇ ਦੋਸਤੋ 14 ਕੁ ਕਿਲੋ ਇਸ ਵਕਤ ਬੋਲੇ ਬੋਲਾ ਹੈ। ਆ ਮਗਰ ਵੱਛੀ ਤੋਂ ਤੁਹਾਨੂੰ ਇੱਕ ਵਾਰੀ ਆਪਾਂ ਲਾ ਕੇ ਥੋੜੀ ਚੈੱਕ ਕਰਾ ਦਈਏ। ਆ ਵੱਛੀ ਹੈ ਮਗਰ।
ਕੋਈ ਨਹੀਂ, ਠੰਡੀ ਸੀਲ ਸੱਗ ਲੱਗੇ, ਥਣ ਚੈੱਕ ਕਰਾ ਵਿਖਾ ਦਿਓ ਸੰਧੂ ਸਾਹਿਬ। ਚੁਆਈ ਚੁਈ ਦੀ ਓਕੇ ਆ।
ਠੀਕ ਆ। ਲੈ ਵੀ ਡਾਕਟਰ, ਕੀ ਮੁੱਲ ਕੀ ਰੇਟ ਰਹੂ ਇਹਦਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, 58,000 ਦੀ ਦੇ ਦਾਂਗੇ ਜੱਸ।
58,000 ਦੀ।
ਹਾਂਜੀ।
ਲਓ ਵੀ, ਚੁਆਈ ਚੁਈ ਦੇ ਪਸ਼ੂ ਦੋਸਤੋ ਸਾਰੇ ਚੰਗੇ ਆ, ਬਿਲਕੁਲ ਤਸੱਲੀਆਂ ਤਸੂਲੀਆਂ ਕਰਕੇ ਮਾਲ ਲਿਆ ਜਾਂਦਾ। ਅੱਗੋਂ ਕੋਈ ਵੀ ਖਰੀਦਦਾਰ ਆ ਰਿਹਾ ਤੇ ਆਪਣੀ ਤੁਸੀਂ ਚੋ ਕੇ ਵੇਖ ਹੀ ਲੈਣੀ ਆ।
ਬਾਕੀ ਸੰਧੂ ਸਾਹਿਬ ਤੁਹਾਨੂੰ ਤੇ ਪਤਾ, ਆਪਾਂ ਜਿੰਨੀਆਂ ਆਨਲਾਈਨ ਗਾਂ ਭੇਜਦੇ ਕੋਈ ਧਾਰ ਨਹੀਂ ਮਾਰਦਾ, ਉਹਦੀ ਆਪਣੀ ਗਰੰਟੀ ਰਹਿੰਦੀ ਪਿੱਛੇ ਦੀ ਤੇ ਭੂਰ ਦੀ।
ਤੇ
ਹਰ ਵੀਡੀਓ 'ਚ ਕਹਿ ਦਈਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਗੇ ਨੈਕਸਟ ਡਾਕਟਰ ਹਰ ਸ਼ਹਿਰ ਦੇ ਵਿੱਚ ਆ ਖੜੀ ਵੈੜ ਇੱਕ ਆਪਣਾ ਆ।
ਇਹ ਤੀਜਾ ਸੂਆ ਜੇ, ਤਿਆਰੀ ਦੇ ਵਿੱਚ ਹੀ ਆ, ਅੱਜ ਸੂਪੇ, ਭਲਕੇ ਸੂਪੇ, ਪਰਸੋਂ ਸੂਪੇ।
ਲਓ ਵੀ, ਗੱਭਣ ਢੁੱਕੀ ਤਿਆਰੀ ਦੇ ਵਿੱਚ ਤੁਹਾਨੂੰ ਇੱਕ ਵੈੜ ਆਪਾਂ ਦਿਖਾ ਰਹੇ ਆ। ਤੀਜਾ ਕੁ ਸੂਆ।
ਹਾਂਜੀ, ਤੀਜਾ ਸੂਆ ਜੀ।
ਲਓ ਜੀ, ਤੀਜਾ ਕੁ ਸੂਆ, ਠੀਕ ਆ ਜੀ, ਐਰ ਸ਼ਹਿਰ ਦੇ ਵਿੱਚ ਆ। ਬਾਕੀ ਆਹ ਫੈਸ਼ਨ, ਆਹ ਡਿਜ਼ਾਈਨ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਸੋ ਅਡਰ ਬਿਲਕੁਲ ਨਖੇੜ ਨਖੂੜ ਥਣਾਂ ਦਾ ਚੰਗਾ। ਸੋ ਤਿਆਰੀ ਦੇ ਵਿੱਚ ਹੀ ਆ, ਸੂਪੂਗੀ ਕੋਈ ਦਿਹਾੜੀ ਡੰਗ ਤੱਕ, 2 ਦਿਨ ਪਸ਼ੂ ਕੱਢ ਵੀ ਸਕਦਾ। ਆਹ ਕਰੋ ਚੈੱਕ ਜੀ।
ਬਾਕੀ ਸੰਧੂ ਸਾਹਿਬ ਜਿਹੜੇ ਬਿਲਕੁਲ ਚਵਾਈ ਚੂਈ ਦੀ ਓਕੇ, ਆਪਾਂ ਵੀਡੀਓ ਕਾਲ 'ਚ ਚਵਾ ਦਾਂਗੇ ਜਾਂ ਕੋਈ ਆਵੇ ਟਿੱਪ ਕੇ ਚੰਗੀ ਤਸੱਲੀ ਕਰ ਲੇ।
ਹਾਂ
ਪਿੱਛੇ ਦੀ ਆਪਣੀ ਗਰੰਟੀ ਜੀ। ਦੁੱਧ ਵੀ ਸੰਧੂ ਸਾਹਿਬ 20 21 20 21 ਲੀਟਰ ਦੂਜੇ ਸੂਏ ਕੱਢਿਆ ਜੇ ਨੇ।
ਠੀਕ ਹੈ ਜੀ।
ਹੱਕ ਵੀ ਰੱਖਦੀ ਆ, ਵੱਡੀ ਵੈੜਿਆ।
ਹਾਂ, ਲਓ ਜੀ, ਯਾਰ ਸ਼ਹਿਰ ਦੇ ਵਿੱਚ ਇੱਕ ਆਹ ਵੈੜ ਤੁਹਾਨੂੰ ਆਪਾਂ ਦਿਖਾਤੀ ਆ, ਠੀਕ ਆ ਜੀ। ਤੇ ਗੱਭਣ ਆ, ਲੈ ਜੂਗੀ ਦਿਹਾੜੀ ਡੰਗ ਕੱਢ ਜੇ, ਕੋਈ 2 ਦਿਨ ਵੀ ਕੱਢ ਜੇ, ਕੋਈ 4 ਦਿਨ ਵੀ ਕੱਢ ਜੇ, 3 ਦਿਨ ਵੀ ਕੱਢ ਸਕਦਾ। ਸਫ਼ਰ 'ਚ ਜਾਂਦਿਆਂ ਵੀ ਪਸ਼ੂ ਸੂ ਸਕਦਾ, ਕਿਉਂਕਿ ਤਿਆਰੀ ਤੁਰੀ ਜਿੰਨੀ ਆ ਥੱਲਿਓਂ ਕਰੀ ਵੀ ਬੈਠੀ ਆ। ਤੇ ਇਹ ਡਾਕਟਰ ਕੀ ਮੁੱਲ ਕੀ ਭਾਅ ਪੜਤੇ ਦੇ ਵਿੱਚ ਅੱਜ ਫਿਰ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਜੱਸ ਨੂੰ 75,000 ਦੀ ਦੇਵਾਂਗੇ। ਹਾਂ ਨਾ ਜੱਸ ਛੋੜ ਛੱਪਾ ਕਰ ਲੈਸ ਬਿਲਕੁਲ ਹੀ 75,000 ਦੀ।
75 ਦੀ ਐ ਲੈਸ ਚੋਂ ਲੈਸ ਕਰਕੇ।
ਐਰ ਸ਼ਹਿਰ ਤੁਹਾਨੂੰ ਪਤਾ ਸੰਧੂ ਸਾਹਿਬ ਮਿਲਦੀਆਂ ਬੜੀਆਂ ਘੱਟ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ, ਇਧਰ ਇੱਕ ਵਾਰੀ ਆਪਾਂ ਤੁਹਾਨੂੰ ਥਣ ਤੁਹਾਨੂੰ ਜ਼ਰੂਰ ਦਿਖਾ ਦਈਏ।
ਥਾਨ ਬੜਾ ਸੋਹਣਾ ਲੱਗਾ ਸੰਧੂ ਸਾਹਿਬ, ਵੇਖੋ ਜੀ ਕਿੱਡਾ ਕੁਆਲਿਟੀ ਵਾਲਾ ਥਾਨ ਲੱਗਾ ਜੀ।
ਹਾਂ, ਸੋ 75,000 ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਸੋ ਗੱਭਣ ਤਿਆਰੀ ਦੇ ਉੱਤੇ ਹੀ ਆ ਕਰਮਾਂ ਵਾਲੀ, ਠੀਕ ਹੈ ਜੀ, ਸੂ ਸਵਾ ਪਊਗੀ। ਤੇ ਇਹ ਅੱਜ ਨਗ ਨੇ ਜਿਹੜੇ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਸੀਗੇ 5, ਠੀਕ ਆ। ਤੇ 4 ਵੈੜਾਂ ਹੋਰ ਵੀ ਹੈਗੀਆਂ ਨੇ, ਆਪਾਂ ਤੁਹਾਨੂੰ ਨੈਕਸਟ ਅਗਲੇ ਪਾਰਟ ਦੇ ਵਿੱਚ ਦਿਖਾ ਦਿਆਂਗੇ। ਇਹਦੇ ਵਿੱਚ ਦੋਸਤੋ ਕ੍ਰੋਸ ਅੰਗ ਸੀਗੇ, ਜਿਹਦੇ ਵਿੱਚ ਜਰਸੀ ਬਰੀਡ ਦੇ ਵਿੱਚ ਵੈੜਾਂ, ਤਾਂ ਇੱਧਰ ਤੁਹਾਨੂੰ ਇੱਕ ਬਲੈਕ ਰੰਗ ਦੇ ਵਿੱਚ ਇਹ ਵੀ ਕ੍ਰੋਸ ਅੰਗ ਦਿਖਾਇਆ, ਇੱਕ ਐਰ ਸ਼ਹਿਰ।
ਬਾਕੀ ਸੰਧੂ ਸਾਹਿਬ ਪਲੱਸ ਪੁਆਇੰਟ ਇਹ ਹੋ ਜਾਂਦਾ ਵਾ, ਜਿਹੜੀਆਂ ਮਗਰ ਇਹ ਵੱਛੀਆਂ ਜੀ, ਇਹਦੀ ਵੱਛੀ ਕੋਈ ਵੀ ਵੀਰ ਭੈਣ ਭਰਾ ਵੀਡੀਓ 'ਚ ਨਹੀਂ ਆਂਦੇ, ਆਪਾਂ 10,000 ਦੀ ਰੱਖ ਲਾਂਗੇ, ਕੋਈ ਵੀ ਸੌਦਾ ਕਰਕੇ ਰੱਖ।
ਹੂੰ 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 ਹੂੰ।
ਹਾਂਜੀ,
ਚਲੋ ਠੀਕ ਆ। ਇੱਕ ਡਾਕਟਰ ਸਾਹਿਬ ਆਪਣੇ ਨੰਬਰ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ 84 ਤੇ 79 33549, 84 ਤੇ 79 33549।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਨੰਬਰ ਆ ਡਾਕਟਰ ਸਾਹਿਬ ਸਿੰਘ ਹੋਣਾ ਦੇ, ਨੰਬਰਾਂ ਤੇ ਕਾਲ ਕਰੋ। ਤੇ ਅੱਜ 9 ਵਹਿੜਾਂ ਘੱਟੋ ਘੱਟ ਇੱਥੇ ਵਿਕਾਊ ਆ, ਇੱਕ ਹੀ ਵੱਛੀ, ਇੱਕ ਹੀ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ ਐਰ ਸ਼ਹਿਰ, ਠੀਕ ਹੈ ਜੀ। ਇਹ ਗੱਭਣ ਆ, ਬਾਕੀ ਮਾਲ ਆ ਸਾਰਾ ਸੋਇਆ ਮਾਲ
ਬਾਕੀ ਜਿੰਨੀਆਂ ਬਾਅਦ ਚ ਵੀ ਵੀਡੀਓ 'ਚ ਵਿਖਾਉਣੀਆਂ ਵਾ, ਸਾਰੀਆਂ ਹੀ ਸੂਈਆਂ ਜੀ। ਬਾਕੀ ਤੁਹਾਨੂੰ ਸੰਧੂ ਸਾਹਿਬ ਪਹਿਲਾਂ ਹੀ ਕਿਹਾ ਵੀ ਆਪਾਂ ਕੋਸ਼ਿਸ਼ ਇਹੋ ਰੱਖਣੀ ਆ ਵੀ ਜ਼ਿਆਦਾਤਰ ਸੂਈ ਗਾਂ ਲਈਏ।
ਆ। ਚੰਗੀ ਗੱਲ ਆ ਜੀ, ਆਪਦੀ ਕੋਈ ਆਣ ਕੇ ਤਸੱਲੀ ਤਾਂ ਕਰ ਲੈਂਦਾ ਹੈ ਆ ਬਸ ਜੀ।
ਹਾਂਜੀ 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 ਸੰਧੂ ਸਾਹਿਬ, ਅਸੀਂ ਤਾਂ ਜਾਗਣਾ ਹੀ ਜਾਗਣਾ ਰਾਤਾਂ।
ਠੀਕ ਆ ਜੀ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਤੇ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ, ਸੰਪਰਕ ਕਰੋ। ਆ ਅੱਜ ਮਾਲ ਸੀਗਾ, ਠੀਕ ਆ ਜੀ। ਪੰਜ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਚਾਰ ਵਹਿੜਾਂ ਹੋਰ ਵੀ ਆ, 9 ਨਗ ਨੇ ਟੋਟਲ। ਗੱਲਬਾਤ ਕਰੋ, ਠੀਕ ਆ ਜੀ, ਸੌਦਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।